ਤਾਂ ਜਾ ਕੇ ਦੇਖਿਆ ਤਾਂ ਉਹ ਥੱਲੇ ਪਿਆ ਸੀਗਾ। ਤਾਂ ਉਹ ਫਿਰ ਸਾਨੂੰ ਥੋੜ੍ਹੀ ਜਿਹੀ ਸ਼ੱਕ ਜਿਹੀ ਹੋ ਗਈ। ਫਿਰ ਮੈਂ ਕਿਹਾ ਵੀ ਚਲੋ ਅਟੈਕ ਅਟੂਕ ਹੋ ਗਿਆ ਹੋਵੇ। ਸਾਨੂੰ ਬਾਅਦ ਵਿੱਚ ਪਤਾ ਲੱਗਾ ਵੀ ਉਹਦੀ Activa ਵੀ ਹੈ ਨਹੀਂ, ਉਹਦਾ ਪਰਸ ਵੀ ਹੈ ਨਹੀਂ, ਉਹਦਾ ਮੋਬਾਇਲ ਵੀ ਹੈ ਨਹੀਂ। ਫਿਰ ਸਾਨੂੰ ਥੋੜ੍ਹੀ ਸ਼ੱਕ ਜਿਹੀ ਪੈ ਗਈ। ਸ਼ੱਕ ਦੇ ਤੌਰ 'ਤੇ ਫਿਰ ਅਸੀਂ ਫਿਰ ਉਹਨਾਂ ਨੂੰ ਪੁਲਿਸ ਨੂੰ ਇਨਫੋਰਮ ਕੀਤਾ। ਪੁਲਿਸ ਵੀ ਮੌਕੇ 'ਤੇ ਆਈ। ਹੁਣ ਦੇਖੋ ਕੀ ਕਾਰਵਾਈ ਕਰਦੀ ਕੀ ਨਹੀਂ, ਹਾਲੇ ਤਾਂ ਜੀ ਪੂਰਾ ਪਤਾ ਨਹੀਂ ਲੱਗਦਾ ਕੀ ਹੈ।
ਤੁਹਾਨੂੰ ਕੀ ਲੱਗਦਾ ਕਿ ਕਤਲ ਕੀਤਾ ਗਿਆ? ਤੇ ਜਿਵੇਂ ਕਿ ਤੁਸੀਂ ਦੱਸਦੇ ਗਏ ਕਿ ਪੈਸੇ ਵੀ ਹੈ ਨਹੀਂ,
ਸਾਨੂੰ ਥੋੜ੍ਹਾ ਇਹ ਸ਼ੱਕ ਹੈ, ਥੋੜ੍ਹੀ
ਸ਼ੱਕ ਦੇ ਦਾਇਰੇ, ਸ਼ੱਕ ਦੇ
Activa ਵੀ ਹੈ ਨਹੀਂ।
ਸ਼ੱਕ ਆ ਵੀ ਸ਼ੱਕ ਦੇ ਦਾਇਰੇ 'ਚ ਆ ਵੀ ਧੌਣ ਤੋਂ ਲੱਗਦਾ ਮਾੜਾ ਜਿਹਾ।
ਦਾਇਰੇ 'ਚ।
ਬਾਕੀ ਹੁਣ ਪੋਸਟਮਾਸਟਰ ਤੋਂ ਪਤਾ ਲੱਗੂਗਾ ਜੀ।
ਕੰਮਕਾਰ ਕੀ ਕਰਦੇ ਸੀਗੇ ਜੀ?
ਇਹ ਹੋਟਲ ਦਾ ਕੰਮ ਕਰਦੇ ਤੇ ਚਾਹ ਦਾ ਫਾਟਕ ਦੇ ਉੱਤੇ ਰਹਿੰਦੇ, ਕਲੋਨੀ ਸੀਗੇ।
ਠੀਕ ਹੈ, ਤੇ ਰਹਿੰਦੇ ਵੀ ਉੱਥੇ ਹੀ ਸੀਗੇ ਜੀ?
ਆਉਣ ਜਾਣ ਮਤਲਬ ਇਹ ਰਹਿੰਦਾ ਹੋਟਲ 'ਚ ਹੀ ਸੀਗਾ, ਹੋਟਲ 'ਚ ਉੱਥੇ ਹੀ ਰਹਿੰਦਾ ਸੀਗਾ ਜੀ।
ਨਾਮ ਕਿਆ ਜੀ ਉਹਨਾਂ ਦਾ?
ਇਹਦਾ ਨਾਂ ਗੁਰਨਾਮ ਲਾਲ ਹੈ।
ਤੇ ਠੀਕ ਹੈ ਜੀ, ਤੇ ਉਮਰ ਕਿੰਨੀ ਸੀ ਉਹਨਾਂ ਦੀ?
ਮੇਰਾ ਖਿਆਲ 52 ਕੁ ਸਾਲ ਦੀ ਹੈ।
ਵਿਆਹੇ ਹੋਏ ਸੀਗੇ ਜੀ?
ਹਾਂਜੀ, ਦੋ ਬੱਚੇ ਆ। ਹਾਂਜੀ,
ਠੀਕ ਹੈ ਜੀ, ਤੇ ਘਰ ਦੇ ਵਿੱਚ ਹੋਰ ਕੌਣ ਕੌਣ ਹੈ ਜੀ?
ਬਸ ਦੋ ਹੈ, ਛੋਟਾ ਬੱਚਾ ਤੇ ਵਾਈਫ ਆ, ਤਿੰਨ।
ਹਸਬੈਂਡ ਵਾਈਫ, ਦੋ ਬੱਚੇ।
ਹਾਂ, ਉੱਥੇ ਰਹਿੰਦਾ ਸੀ ਹੋਟਲ।
ਅੱਛਾ, ਰਾਤ ਨੂੰ ਰਾਖੀ ਲਈ ਉੱਥੇ ਰਹਿੰਦੇ ਸੀ ਆਪਣੇ ਸਮਾਨ ਦੇ, ਹੈ ਨਾ ਜੀ?
ਹਾਂਜੀ, ਇਹ 2 ਕੁ ਸਾਲ ਤੋਂ ਹੋ ਗਿਆ ਇੱਥੇ, 2 ਸਾਲ ਤੋਂ।
ਤੇ ਪਿਛਲੇ ਕਿੰਨੇ ਸਮੇਂ ਤੋਂ ਜਸਵੰਤ ਜੀ ਇਹ ਕੰਮ ਕਰਦੇ ਸੀਗੇ? ਠੀਕ ਹੈ, ਤੇ ਪੁਲਿਸ ਦੇ ਹੁਣ ਕੀ ਕਾਰਵਾਈ ਕੀਤੀ ਜਾ ਰਹੀ ਪੁਲਿਸ ਵੱਲੋਂ?
ਦੇਖੋ ਹੁਣ ਦੇਖਦੇ ਹਾਂ ਜੀ, ਪੋਸਟਮਾਸਟਰ ਤੋਂ ਬਾਅਦ ਪਤਾ ਲੱਗੂਗਾ ਕੀ ਹੈਗਾ।
ਕੀ ਮੰਗ ਕਰਦੇ ਹੋ ਪੁਲਿਸ ਪ੍ਰਸ਼ਾਸਨ ਤੋਂ?
ਦੇਖੋ ਸਾਨੂੰ ਤਾਂ ਇਨਸਾਫ ਚਾਹੀਦਾ, ਦੇਖੋ ਕੀ ਹੈਗਾ ਕੀ ਨਹੀਂ, ਕਿਉਂਕਿ ਸ਼ੱਕ ਸਾਨੂੰ ਪੈ ਗਈ ਹੈ ਕਿ ਉਹਦੀ Activa ਹੈ ਨਹੀਂ, ਪਰਸ ਹੈ ਨਹੀਂ ਅਤੇ ਮੋਬਾਇਲ ਹੈ ਨਹੀਂ। ਇਸ ਤੋਂ ਪਤਾ ਕਿ ਕੋਈ ਲੁੱਟ ਖੋਹ ਜਾਂ ਕੁਛ ਵੀ ਹੋ ਸਕਦਾ। ਹੁਣ ਪਤਾ ਲੱਗੂ ਪੋਸਟਮਾਰਟਮ ਰਿਪੋਰਟ ਆਉਣ ਤੋਂ ਬਾਅਦ ਪਤਾ ਲੱਗੂ।
ਅੱਛਾ, ਸਵੇਰੇ ਜਦੋਂ ਢਾਬੇ ਤੇ ਜਾ ਕੇ ਪਤਾ ਲੱਗਿਆ ਸੀਗਾ ਕਿ ਇਹ?
ਮੈਨੂੰ ਕੋਈ ਮੇਰੇ ਕੋਲ ਬੰਦਾ ਆਇਆ ਦੱਸਣ ਆਇਆ ਸਵੇਰੇ, ਮੈਂ ਤਾਂ ਜ਼ਿਆਦਾ ਕਾਰਪੋਰੇਸ਼ਨ ਚੱਲਾ ਸੀ, ਬੰਦਾ ਆਇਆ, ਫਿਰ ਮੈਂ ਉਹਨੂੰ ਪੁੱਛਿਆ, ਉਹਨੇ ਦੱਸਿਆ, ਕਹਿੰਦਾ ਵੀ ਤੁਹਾਡਾ ਭਰਾ ਹੈ ਉੱਥੇ ਬੋਲਦਾ ਨਹੀਂ।
ਜੀ
ਫਿਰ ਮੈਂ ਗਿਆ ਉੱਥੇ,
ਸੀਗੇ ਮੰਜੇ ਤੇ ਲੇਟੇ ਹੋ ਕਿ ਨੀਚੇ ਸੀ?
ਉਦੋਂ ਨੀਚੇ ਸੀ, ਨੀਚੇ ਉੱਦਾਂ ਮੰਜੇ ਬਾਹਰ ਮੰਜੇ 'ਤੇ ਸੀ, ਨੀਚੇ ਸੀ ਡਿੱਗੇ।
ਅੱਛਾ, ਉੱਦਾਂ ਮੰਜੇ ਤੇ ਸੌਂਦੇ ਸੀ ਉੱਪਰ, ਤਾਂ ਨੀਚੇ ਡਿੱਗੇ ਹੋ ਸੀਗੇ।
ਸਾਨੂੰ ਇਨਫੋਰਮੇਸ਼ਨ ਮਿਲੀ ਸੀਗੀ ਕਿ ਨੇੜੇ ਰੇਲਵੇ ਫਾਟਕ ਪਿੱਪਲਾਂ ਵਾਲੇ
ਜੀ। ਇਹ ਗੁਰਦੀਪ ਜੀ, ਅੱਜ ਇੱਕ ਮ੍ਰਿਤਕ ਦੇਹ ਮਿਲੀ ਹੈ ਭੇਤ ਭਰੇ ਹਾਲਾਤਾਂ ਦੇ ਵਿੱਚ ਸਿੰਗੜੀ ਵਾਲਾ ਤੋਂ, ਕੀ ਪੂਰਾ ਮੈਟਰ ਹੈ ਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ ਜੀ?
ਸਾਨੂੰ ਇਨਫੋਰਮੇਸ਼ਨ ਮਿਲੀ ਸੀਗੀ ਕਿ ਨੇੜੇ ਰੇਲਵੇ ਫਾਟਕ ਪਿੱਪਲਾਂ ਵਾਲਾ ਚਾਹ ਦਾ ਖੋਖਾ ਆ, ਉੱਥੇ ਡੈੱਡ ਬੋਡੀ ਮਤਲਬ ਪਈ ਹੋਈ ਆ। ਜੋ ਅਸੀਂ ਮੌਕੇ 'ਤੇ ਪੁੱਜੇ ਹਾਂ, ਮੌਕਾ ਦੇਖਿਆ ਆ। ਫਿਲਹਾਲ ਇਨਵੈਸਟੀਗੇਸ਼ਨ ਕਰ ਰਹੇ ਆ, ਸਟੇਟਮੈਂਟ ਹਾਲੇ ਰਿਕਾਰਡ ਕਰਨੀ ਆ ਵਾਰਸਾਂ ਦੀ। ਉਹਦੇ ਆਧਾਰ 'ਤੇ ਕੀ ਆ, ਉਸ ਹਿਸਾਬ ਨਾਲ ਤਫਤੀਸ਼ ਕੀਤੀ ਜਾਊਗੀ, ਜੋ ਵੀ ਤੁਹਾਨੂੰ ਸਾਂਝੀ ਕੀਤੀ ਜਾਊਗੀ।
ਜੀ, ਇਹ ਵਾਰਸਾਂ ਦਾ ਜਿਵੇਂ ਕਹਿਣਾ ਤੋਂ ਸਮਾਨ ਵੀ ਗਾਇਬ ਹੈ, Activa, ਪਰਸ ਤੇ ਵਿੱਚੋਂ ਪੈਸੇ ਗਾਇਬ ਹੈ, ਤੇ ਉਹਨਾਂ ਨੂੰ ਕਤਲ ਦਾ ਜਿੱਦਾਂ ਖਦਸ਼ਾ ਉਹਨਾਂ ਵੱਲੋਂ ਪ੍ਰਗਟਾਇਆ ਜਾ ਰਿਹਾ ਜੀ।
ਹੁਣ ਤੱਕ ਔਰਲ ਆ, ਆਪਾਂ ਲਿਖਤੀ ਵਿੱਚ ਜੋ ਕਰਾਂਗੇ ਉਹਦੇ ਹਿਸਾਬ ਨਾਲ ਦੱਸਿਆ ਜਾਊਗਾ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।